ਧੰਨ Baba Shri Chand Ji. ਇਨਸਾਨ ਉਸ ਦੁਨੀਆ ਦੇ ਵਿੱਚ ਰਹਿ ਰਿਹਾ ਹੈ ਜੋ ਉਸ ਦੀ ਖੁਦ ਦੀ ਬਣਾਈ ਹੋਈ ਹੈ, ਜੋ ਪਰਮਾਤਮਾ ਨੇ ਇੰਨੀ ਸੁੰਦਰ ਦੁਨੀਆ ਬਣਾਈ। ਸੋਚੋ ਕਿ ਇੱਕ ਛੋਟੀ ਜਿਹੀ ਕਹਾਣੀ ਜੋ ਸਿੱਖਿਆ ਦੇ ਕੇ ਜਾਂਦੀ ਹੈ। ਇੱਕ ਪੰਛੀ ਜੋ ਹਰ ਗ੍ਰਹਿ ਦੇ ਉੱਤੇ ਜਾ ਸਕਦਾ ਸੀ ਅਤੇ ਹਰ ਦੁਨੀਆ ਦੇ ਕੋਨੇ ਵਿੱਚ ਉੱਡ ਕੇ ਜਾ ਸਕਦਾ ਸੀ, ਉਸ ਨੂੰ ਹਵਾ ਦੀ ਲੋੜ ਨਹੀਂ, ਆਕਸੀਜਨ ਦੀ ਕੋਈ ਲੋੜ ਨਹੀਂ। ਉਹ ਹਰ ਇੱਕ ਪਲੈਨਟ, ਗਲੈਕਸੀ ਤੋਂ ਗਲੈਕਸੀ ਤੱਕ ਘੁੰਮ ਸਕਦਾ ਸੀ। ਉਹ ਪਹਿਲਾਂ ਇੱਕ ਗਲੈਕਸੀ ਵਿੱਚ ਪਹੁੰਚਿਆ, ਉੱਥੇ ਸਾਰੇ ਲੋਕ ਪਰਮਾਤਮਾ ਦਾ ਨਾਮ ਜਪ ਰਹੇ ਸਨ ਅਤੇ ਇੱਕ ਹੀ ਮਕਸਦ ਸੀ ਉਹਨਾਂ ਦਾ, ਪਰਮਾਤਮਾ ਨੂੰ ਪ੍ਰਾਪਤ ਕਰਨਾ। ਪੂਰੀ ਧਰਤੀ ਦੇ ਉੱਤੇ ਜੰਗਲ ਹੀ ਜੰਗਲ ਸੀ। ਉਸ ਜੰਗਲ ਦੇ ਵਿੱਚੋਂ ਉਹ ਫਲ ਫਰੂਟ ਤੋੜਦੇ ਅਤੇ ਖਾ ਲੈਂਦੇ ਅਤੇ ਐਸ਼ ਆਰਾਮ ਦਾ ਜੀਵਨ ਬਤੀਤ ਕਰਦੇ। ਉਹਨਾਂ ਨੂੰ ਕੋਈ ਏਸੀ ਦੀ ਲੋੜ ਨਹੀਂ, ਕੋਈ ਗੱਡੀ ਦੀ ਲੋੜ ਨਹੀਂ, ਕਿਸੇ ਜਹਾਜ਼ ਦੀ ਲੋੜ ਨਹੀਂ, ਕਿਉਂਕਿ ਉਹ ਸੀਮਤ ਸਥਾਨ ਵਿੱਚ ਹੀ ਰਹਿੰਦੇ ਸਨ। ਪਰਮਾਤਮਾ ਦਾ ਨਾਮ ਜਪਦੇ ਅਤੇ ਫਲ ਫਰੂਟ ਖਾ ਕੇ ਸੁੰਦਰ ਜੀਵਨ ਬਤੀਤ ਕਰਦੇ। 500 ਤੋਂ 1000 ਸਾਲ ਤੱਕ ਜੀਂਦੇ ਅਤੇ ਖੁਸ਼ੀਆਂ ਦੇ ਨਾਲ ਰਲ ਮਿਲ ਕੇ ਰਹਿੰਦੇ। ਅਤੇ ਜਦੋਂ ਉਹ ਪੰਛੀ ਫਿਰ ਦੂਸਰੇ ਪਲੈਨਟ ਦੇ ਉੱਤੇ ਪਹੁੰਚਿਆ, ਉੱਥੇ ਸੋਨੇ ਦੀਆਂ ਹੀ ਚੀਜ਼ਾਂ ਬਣੀਆਂ ਹੋਈਆਂ ਸਨ, ਸੋਨੇ ਦੀਆਂ ਥਾਲੀਆਂ, ਸੋਨੇ ਦੇ ਬਰਤਨ, ਪਰ ਉੱਥੇ ਲੱਕੜ ਨਹੀਂ ਸੀ। ਲੱਕੜ ਦੀ ਕੀਮਤ ਉੱਥੇ ਕਰੋੜਾਂ ਵਿੱਚ, ਅਰਬਾਂ ਵਿੱਚ ਸੀ ਅਤੇ ਛੋਟੀ ਜਿਹੀ ਲੱਕੜ ਵੀ ਅਰਬਾਂ ਖਰਬਾਂ ਵਿੱਚ ਵਿਕਦੀ ਸੀ। ਉੱਥੇ ਲੱਕੜ ਦਾ ਬਹੁਤ ਮੁੱਲ ਸੀ। ਲੱਕੜ ਜਲਾਉਣ ਦੇ ਕੰਮ ਆਉਂਦੀ ਸੀ ਅਤੇ ਕਰੋੜਾਂ ਰੁਪਇਆਂ ਵਿੱਚ ਲੱਕੜ ਮਿਲਦੀ ਸੀ। ਇਸ ਤਰ੍ਹਾਂ ਉਸ ਪਲੈਨਟ ਦੇ ਉੱਤੇ ਲੱਕੜ ਦੀ ਬਹੁਤ ਮਹੱਤਤਾ ਸੀ। ਇਸ ਤਰ੍ਹਾਂ ਪਹਿਲੇ ਪਲੈਨਟ ਦੇ ਉੱਤੇ ਪਰਮਾਤਮਾ ਦੇ ਨਾਮ ਦੀ ਮਹੱਤਤਾ ਸੀ, ਦੂਸਰੇ ਪਲੈਨਟ ਦੇ ਉੱਤੇ ਲੱਕੜ ਦੀ ਮਹੱਤਤਾ ਸੀ। ਜਦੋਂ ਉਹ ਪੰਛੀ ਉੱਡਦਾ ਉੱਡਦਾ ਇਸ ਧਰਤੀ ਤੇ ਪਹੁੰਚਦਾ ਹੈ ਅਤੇ ਉਹ ਕੀ ਦੇਖਦਾ ਹੈ ਕਿ ਇੱਥੇ ਲੋਕ ਬਸ ਆਪਣਾ ਪੈਸਾ ਕਮਾਉਣ ਦੇ ਵਿੱਚ ਰੁੱਝੇ ਹੋਏ ਹਨ। ਹਰ ਕੋਈ ਬਿਜ਼ਨਸ ਕਰ ਰਿਹਾ ਹੈ। ਬਿਜ਼ਨਸ ਦੇ ਰੂਪ ਵਿੱਚ ਚਾਹੇ ਉਹ ਪਰਮਾਤਮਾ ਹੈ, ਉਸ ਨੂੰ ਵਰਤ ਰਿਹਾ ਹੈ। ਫੋਟੋਆਂ ਬਹੁਤ ਵੱਡੀਆਂ ਵੱਡੀਆਂ ਲਗਾਈਆਂ ਹੋਈਆਂ ਹਨ। ਸੋਚਦਾ ਹੈ ਕਿ ਇਸ ਦੁਨੀਆ ਤੋਂ ਬਾਹਰ ਕੁਝ ਵੀ ਨਹੀਂ, ਜਦੋਂ ਲੇਖਾ ਹੋਣਾ ਹੈ ਤਾਂ ਇਸ ਦੁਨੀਆ ਦਾ ਹਿਸਾਬ ਹੀ ਹੋਣਾ ਹੈ। ਉਹ ਪੰਛੀ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਇਨਸਾਨ ਕੀ ਕਰ ਰਹੇ ਹਨ, ਇੱਕ ਦੂਸਰੇ ਨਾਲ ਝੂਠ ਅਤੇ ਇੱਕ ਦੂਸਰੇ ਨੂੰ ਧੋਖਾ ਦੇ ਰਹੇ ਹਨ, ਕਿਸ ਰਸਤੇ ਤੇ ਜਾ ਰਹੇ ਹਨ, ਕਿਤੇ ਕਿਤੇ ਭਗਵਾਨ ਦੇ ਦਰਬਾਰ ਬਣਾਏ ਹੋਏ ਹਨ। ਇਸ ਤਰ੍ਹਾਂ ਬਹੁਤ ਹੈਰਾਨ ਹੁੰਦਾ ਹੈ। ਫਿਰ ਉਹ ਉੱਡਦਾ ਉੱਡਦਾ ਉਸ ਜਗ੍ਹਾ ਤੇ ਪਹੁੰਚ ਗਿਆ ਜਿਸ ਜਗ੍ਹਾ ਦੇ ਉੱਤੇ ਹਰ ਲੋਕ ਇੱਕ ਦੂਸਰੇ ਨਾਲ ਮਿਲ ਕੇ ਰਹਿੰਦੇ ਸਨ।
ਅਤੇ ਜਦੋਂ ਉਹ ਸਾਰੀ ਦੁਨੀਆ ਦੇਖ ਕੇ ਪਰਮਾਤਮਾ ਦੇ ਕੋਲ ਪਹੁੰਚਦਾ ਹੈ ਅਤੇ ਉਹ ਪਰਮਾਤਮਾ ਨੂੰ ਬੋਲਦਾ ਹੈ ਕਿ ਦੁਨੀਆ ਕਿਸ ਤਰ੍ਹਾਂ ਦੀ ਬਣਾਈ, ਤਾਂ ਪਰਮਾਤਮਾ ਬੋਲੇ ਕਿ ਇਨਸਾਨ ਬਹੁਤ ਸਵਾਰਥੀ ਹੈ। ਇਨਸਾਨ ਨੇ ਜੋ ਧਰਤੀ ਦੇ ਉੱਤੇ ਕੂੜਾ ਕਰਕਟ ਪ੍ਰਦੂਸ਼ਣ ਫੈਲਾਇਆ, ਉਸ ਨੂੰ ਮੈਂ ਇੱਕ ਮਿੰਟ ਵਿੱਚ ਖਤਮ ਕਰ ਸਕਦਾ ਹਾਂ, ਪਰ ਸੋਚਦਾ ਹਾਂ ਸ਼ਾਇਦ ਸੁਧਰ ਜਾਣ, ਮੈਂ ਇੰਟਰਫੇਅਰ ਨਹੀਂ ਕਰਦਾ। ਇੰਟਰਫੇਅਰ ਜਦੋਂ ਕੀਤਾ ਤਾਂ ਦੁਨੀਆ ਕੀੜੇ ਮਕੌੜਿਆਂ ਵਾਂਗੂ ਇੱਕ ਸੈਕਿੰਡ ਵਿੱਚ ਹੀ ਮੁੱਕ ਸਕਦੇ ਹਨ। ਜਦੋਂ ਤੱਕ ਇਸ ਧਰਤੀ ਦੇ ਉੱਤੇ ਕੁਝ ਕੁ ਨੇਕ ਕਰਮ ਹਨ, ਧਰਤੀ ਟਿਕੀ ਹੋਈ ਹੈ। ਜਦੋਂ ਨੇਕ ਕਰਮ ਵੀ ਲੋਕਾਂ ਨੇ ਛੱਡੇ, ਧਰਤੀ ਹੀ ਖਤਮ ਹੋ ਜਾਵੇਗੀ ਅਤੇ ਪਰਮਾਤਮਾ ਫਿਰ ਚੇਤੇ ਆਵੇਗਾ। ਇਸ ਤਰ੍ਹਾਂ ਉਸ ਧਰਤੀ ਦੇ ਲੋਕ ਕਿੰਨੇ ਖੁਸ਼ ਹਨ ਜੋ ਪਰਮਾਤਮਾ ਦਾ ਨਾਮ ਜਪਦੇ ਹਨ ਅਤੇ ਫਲ ਫਰੂਟ ਖਾ ਕੇ ਹਜ਼ਾਰਾਂ ਸਾਲ ਜੀਂਦੇ ਹਨ ਅਤੇ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਰੱਖਦੇ ਅਤੇ ਮਿਲ ਕੇ ਪਿਆਰ ਨਾਲ ਰਹਿੰਦੇ ਹਨ ਅਤੇ ਆਸਾਨੀ ਦੇ ਨਾਲ ਪਰਮਾਤਮਾ ਨੂੰ ਪਾ ਲੈਂਦੇ ਹਨ। ਧੰਨ Baba Shri Chand Ji ਮਹਾਰਾਜ।